ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਹੋਰ ਸਾਰੇ ਵੀ ਠੀਕ ਠਾਕ ਜੀ? ਤੇ ਝੋਨੇ ਦੀ ਕਟਾਈ ਕਰੀ ਜਾਂਦੇ ਆ ਜੀ। ਹੁਣ ਆਪਾਂ ਕਰਨ ਡਏ ਆ ਜਿਹੜੇ ਆਪਾਂ ਦੂਸਰਾ ਆਹ ਕੱਦੂ ਵਾਲੇ ਝੋਨੇ ਲਾਏ। ਇਹ ਝੋਨਾ ਜਿਹੜਾ ਵੱਢਣ ਡਏ ਅੱਜ 11 ਜੂਨ ਨੂੰ ਆਪਾਂ ਸ਼ੁਰੂ ਕੀਤਾ ਸੀ ਲਾਉਣਾ। ਤੇ ਅੱਗੇ ਵੀ ਦੱਸਿਆ ਆਪਾਂ 21 ਕੁ ਦਿਨਾਂ ਦੀ ਪਨੀਰੀ ਚਾਲੂ ਕਰਤੀ ਸੀ ਇਹਦੀ ਲਾਉਣੀ। ਤੇ ਬਾਕੀ ਝਾੜ ਝੋਨਿਆਂ ਦੇ ਸੋਹਣੇ ਆ। ਸਿੱਧੀ ਬਿਜਾਈ ਵਾਲਾ ਝੋਨਾ ਆਪਣਾ ਵੱਢਿਆ ਗਿਆ, ਸਾਰਾ ਨਿਬੜ ਗਿਆ। ਤੇ ਹੁਣ ਆਪਾਂ ਕੱਦੂ ਵਾਲਾ ਵੱਢਣ ਡਏ ਝੋਨਾ। ਤੇ ਚਲੋ 1985 ਦਾ ਝਾੜ ਆਪਣਾ ਡਾਊਨ ਆਇਆ, ਆਪਾਂ ਅੱਗੇ ਵੀ ਦੱਸਿਆ ਸੀ। ਬਾਕੀ 1692 ਵੱਢੀ, ਉਹਦਾ ਵੀ ਝਾੜ ਪੂਰਾ ਟੌਪ ਦਾ ਆਇਆ। ਤੇ ਸਾਵਾ ਵੱਢਣ ਡਏ ਜਿਹੜਾ, ਇਹਦਾ ਵੀ ਝਾੜ ਪੂਰਾ ਸਿਰਾ ਆਉਣ ਡਿਆ, ਫੁੱਲ ਝਾੜ ਯਾਨੀ ਕਿ ਆਉਣ ਡਿਆ। ਤੇ ਕੱਦੂ ਵਾਲਾ ਝੋਨਾ ਵੱਢਣ ਡਏ ਆ, ਇਹਦਾ ਵੀ ਤੁਹਾਨੂੰ ਮੈਂ ਵਿਖਾਉਣਾ ਸਾਰਾ ਝੋਨਾ ਨਾ ਜਿਵੇਂ ਪੂਰਾ ਇਹ ਵੀ ਪੱਕਾ ਪਿਆ ਹੈ, ਪੂਰਾ ਫੁੱਲ ਝੋਨਾ ਤੇ ਪਰਾਲ ਇਹਦਾ ਹਰਿਆ ਪਿਆ। ਤੇ ਆਹ ਝੋਨਾ ਵੇਖੋ ਜੀ, ਝੋਨਾ ਨਾ ਉੱਪਰ ਤੱਕ ਪਰਾਲ ਇਹਦਾ ਹਰਿਆ ਪਿਆ। ਹੁਣ ਇਹਨੂੰ ਕੀ ਹੋਣ ਲੱਗ ਪਿਆ, ਇਹ ਨਾ ਆਪਦੇ ਭਾਰ ਨਾਲ ਬਹਿਣ ਲੱਗ ਪਿਆ ਸੀ। ਆਹ ਵੇਖੋ ਜਿਵੇਂ, ਆਹ ਵੇ, ਇਹ ਨਾ ਆਪਦੇ ਭਾਰ ਨਾਲ ਬਹਿਣ ਲੱਗ ਪਿਆ। ਤੇ ਦਾਣਾ ਦੇ, ਆਹ ਲਓ ਜੀ, ਦਾਣਾ ਇਹਦੇ 'ਚ ਵੀ ਕੋਈ ਨਹੀਂ ਹਰਿਆ ਰਹਿ ਗਿਆ। ਤੇ ਇੱਕ ਹੋਰ ਇਹਦੀ ਵੀ ਗੱਲ ਆ ਕਿ ਐਂਡ ਤੱਕ ਇਹ ਵੀ ਭਰਿਆ ਜੇ ਪੂਰਾ, ਠੀਕ ਹੈ ਨਾ। ਤੇ ਬਾਕੀ ਇਹਦਾ DSR ਨੂੰ ਥੋੜ੍ਹਾ ਝਾੜ ਵੱਧ ਆਉਣ ਡਿਆ। ਚਲੋ ਜਦੋਂ ਤੁਲ ਗਿਆ ਕਲੀਅਰ, ਉਦੋਂ ਰਿਪੋਰਟ ਦੇ ਦਾਂਗੇ ਆਪਾਂ। ਪਰ ਜਿਹੜਾ ਝੋਨਾ ਹੈਗਾ ਸਿੱਧੀ ਬਿਜਾਈ ਵਾਲਾ, ਉਹਦੇ ਨੂੰ ਇਹਦਾ ਝਾੜ ਜਿਹੜਾ ਹੈ ਵੱਧ ਆਉਣ ਡਿਆ, ਜਿਹੜਾ ਆਪਾਂ ਲਾਇਆ ਸੀ ਕੱਦੂ ਕਰਕੇ। ਤੇ ਤੁਸੀਂ ਵੇਖ ਲਓ ਜੀ, ਆਹ ਪੂਰਾ ਹਰਿਆ ਭਰਿਆ ਪਿਆ। ਜੇ ਉੱਪਰੋਂ ਆਪਾਂ ਪੱਤੇ ਵੀ ਵੇਖੀਏ ਝੋਨੇ ਦੇ, ਆਹ ਵੇਖੋ ਜੀ, ਪੱਤੇ ਪੂਰੇ ਹਰੇ ਪਏ ਆ। ਤੇ ਝਾੜ ਸੋਹਣੇ ਝੋਨਿਆਂ ਦੇ। ਐਤਕੀਂ ਨਾ ਪਿਛਲੇ ਸਾਲਾਂ ਨਾਲੋਂ ਰੇਟ ਥੋੜ੍ਹਾ ਘੱਟ ਆ ਜੀ। ਪਿਛਲੇ ਸਾਲ ਥੋੜ੍ਹੀ ਖਿੱਚ ਹੈਗੀ ਝੋਨੇ ਦੀ, ਐਤਕੀਂ ਪ੍ਰਾਈਵੇਟ ਵੀ ਝੋਨੇ ਦੀ ਖਿੱਚ ਘੱਟ ਆ, ਪਤਾ ਨਹੀਂ ਕੀ ਚੱਕਰ ਆ। ਤੇ ਪ੍ਰਾਈਵੇਟ ਵੀ ਝੋਨਾ ਜਿਹੜਾ ਉਹ ਘੱਟ ਬਹੁਤੀ ਜ਼ਿਆਦਾ ਹੈਗੀ। ਤੇ ਬਾਕੀ ਇਹ ਵੀ ਚਲੋ ਆਪਾਂ ਤੋਲ ਦੇਣਾ ਜੀ, ਪ੍ਰਾਈਵੇਟ ਹੀ ਤੋਲ ਦੇਣਾ, ਨਾਲੋਂ ਨਾਲ ਹੀ ਤੋਲੀ ਜਾਣਾ। ਤੇ ਕੋਈ ਨਹੀਂ, ਇਹਦਾ ਵੀ ਤੁਹਾਨੂੰ ਦੱਸਾਂਗੇ, ਜੋ ਵੀ ਝਾੜ ਆਇਆ ਉਹਦਾ ਆਪਾਂ ਸਾਰੇ ਭਰਾਵਾਂ ਨੂੰ ਦੱਸਾਂਗੇ। ਤੇ ਬਾਕੀ ਚਲੋ ਜੀ, ਬਾਕੀ ਜੁੜੇ ਰਹੋ ਆਪਣੇ ਪੇਜ ਨਾਲ। ਅਗਾੜੀ ਆਪਾਂ ਤੁਹਾਨੂੰ ਦੱਸਾਂਗੇ ਸਾਰੇ ਭਰਾਵਾਂ ਨੂੰ ਜਿਹੜੀ ਆਪਾਂ ਸਬਜ਼ੀ ਲਾਉਣੀ ਆ, ਕੀ ਝਾੜ ਆਉਂਦੇ ਇਹਦੇ, ਤੇ ਉਹਦੇ ਬਾਰੇ ਸਾਰੇ ਆਪਾਂ ਕਰਾਂਗੇ ਗੱਲਬਾਤ। ਓਕੇ ਜੀ, ਧੰਨਵਾਦ ਫਿਰ ਸਾਰੇ ਭਰਾਵਾਂ ਦਾ। ਤੇ ਪਾਉਣ ਲੱਗੇ ਦਾਣੇ ਹੁਣ ਆਪਾਂ।
ਇੱਕ ਨਾ ਹੋਰ ਆ, ਜਿਹੜਾ ਆਪਾਂ ਤੋਰ ਕੇ ਦਾਣੇ ਪਾਉਂਦੇ ਆ ਨਾ ਟਰਾਲਾ ਇਦਾਂ ਤੋਰ ਕੇ, ਇਹਦੇ ਨਾਲ ਅਸੀਂ ਹਿਸਾਬ ਲਾਇਆ ਟਰਾਲੇ ਮਗਰ ਇੱਕ ਟੈਂਕ ਮਸ਼ੀਨ ਦਾ ਵੱਧ ਪੈ ਜਾਂਦਾ। ਜਿਹੜੇ ਆਪਾਂ ਇੱਕ ਥਾਂ ਤੇ ਡੱਕ ਕੇ ਦਾਣੇ ਪਵਾਉਂਦੇ ਆ, ਉਹਦੇ ਨਾਲ ਇੱਕ ਟੈਂਕ ਦਾ ਪੂਰਾ ਫਰਕ ਪੈਂਦਾ ਜੀ, ਘੱਟ ਪੈਂਦਾ। ਤੇ ਜੇ ਨਾਲੋਂ ਨਾਲ ਆਪਾਂ ਮਸ਼ੀਨ ਚੱਲਦੀ ਤੇ ਟਰੈਕਟਰ ਤੋਰੀ ਜਾਈਏ ਤੇ ਇੱਕ ਟੈਂਕ ਦਾਣਿਆਂ ਦਾ ਵੱਧ ਪੈ ਜਾਂਦਾ ਜੀ, ਇੰਨਾ ਫਰਕ ਜੀ, ਇੱਕ ਟੈਂਕ ਦਾ ਪੂਰਾ ਫਰਕ ਪੈ ਜਾਂਦਾ। ਚਲੋ ਓਕੇ ਜੀ, ਧੰਨਵਾਦ। ਕੋਈ ਨਹੀਂ, ਦੱਸਦੇ ਆ ਅਗਾੜੀ ਅਪਡੇਟ ਜੋ ਵੀ ਹੋਏ ਸਾਰੇ ਭਰਾਵਾਂ ਨੂੰ। ਧੰਨਵਾਦ ਜੀ।